Canadian ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼, ਅਰਥ ਸ਼ਾਸਤਰੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਕਮਜ਼ੋਰ ਲੂਨੀ ਦੋ ਹਜ਼ਾਰ ਪੱਚੀ ਵਿੱਚ ਹੋਰ ਡਿੱਗ ਸਕਦੀ ਹੈ। ਮਾਹਰਾਂ ਦਾ ਕਹਿਣਾ ਕਿ ਅਗਲੇ ਕੁਝ ਮਹੀਨਿਆਂ ਕੈਨੇਡੀਅਨ ਡਾਲਰ ਲਈ ਮੋਟੇ ਹੋਣ ਵਾਲੇ ਨੇ, ਕਿਉਂਕਿ ਇਹ ਆਪਣੇ ਹੇਠਾਂ ਵੱਲ ਰੁਖ ਜਾਰੀ ਰੱਖਣ ਲਈ ਤਿਆਰ ਜਾਪ ਰਿਹਾ। ਸਾਡੇ ਕੋਲ ਡਿੱਗਣ ਲਈ ਹੋਰ ਥਾਂ ਹੈ। ਕਾਰਲ ਸਮਰੋਟਾ ਕਾਪੇ ਦੇ ਮੁੱਖ ਮਾਰਕੀਟ ਰਣਨੀਤੀਕਾਰ ਨੇ ਦੱਸਿਆ ਕਿ ਕੈਨੇਡੀਅਨ ਡਾਲਰ ਹਾਲ ਹੀ ਦੇ ਹਫ਼ਤਿਆਂ ਵਿੱਚ ਸੱਤਰ ਸੈਂਟ ਯੂਐਸ ਤੋਂ ਹੇਠਾਂ ਵਪਾਰ ਕਰ ਰਿਹਾ ਅਤੇ ਇਹ ਸਤੰਬਰ ਵਿੱਚ ਲਗਭਗ ਚਾਰ ਪ੍ਰਤੀਸ਼ਤ ਹੇਠਾਂ ਹੈ। ਸ਼ਮੋਟਾ ਦੀ ਭਵਿੱਖਬਾਣੀ ਹੈ ਕਿ ਆਉਣ ਵਾਲੇ ਮਹੀਨੇ ਕੈਨੇਡਾ ਲਈ ਇੱਕ ਬਹੁਤ ਹੀ ਅਸ਼ਾਂਤ ਸਮਾਂ ਹੋਣਗੇ, ਕਿਉਂਕਿ ਆਉਣ ਵਾਲੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੀਆਂ ਨੀਤੀਆਂ ਪ੍ਰਸਤਾਵ ਤੋਂ ਪੈਦਾ ਹੋਈਆਂ ਅਨਿਸ਼ਚਿਤਤਾਵਾਂ ਦਾ ਕਾਰੋਬਾਰ, ਨਿਵੇਸ਼ ਅਤੇ ਖਪਤਕਾਰਾਂ ਦੇ ਵਿਸ਼ਵਾਸ ਤੇ ਭਾਰ ਪੈ ਸਕਦਾ, ਜਿਸ ਦਾ ਅਰਥ ਥੋੜ੍ਹੇ ਸਮੇਂ ਲਈ ਲੂਨੀ ਕਮਜ਼ੋਰ। ਹਾਲਾਂਕਿ ਖੇਡ ਤੇ ਇਹ ਹੈ ਕਿ ਇੱਕੋ ਇੱਕ ਕਾਰਕ ਨਹੀਂ ਹਨ। ਬਿਹਤਰ ਪ੍ਰਦਰਸ਼ਨ ਕਰ ਰਹੇ ਅਮਰੀਕੀ ਅਰਥ ਵਿਵਸਥਾ, ਜੋ ਅਮਰੀਕਾ ਦੀ ਪੈਦਾਵਾਰ ਨੂੰ ਉੱਚ ਕਰ ਰਹੀ ਹੈ, ਕੈਨੇਡਾ ਵਿੱਚ ਪੈਦਾਵਾਰ ਤੋਂ ਬਹੁਤ ਉੱਪਰ ਸਰਹੱਦ ਦੇ ਦੱਖਣ ਵੱਲ ਵਧੇਰੇ ਨਿਵੇਸ਼ ਨੂੰ ਆਕਰਸ਼ਿਤ ਕਰ ਰਹੀ ਹੈ। ਸਾਕਾਮੋਟਾ ਨੇ ਕਿਹਾ ਹੈ ਕਿ ਬੈਂਕ ਆਫ ਕੈਨੇਡਾ ਤੇ ਯੂਐਸ ਫੈਡਰਲ ਰਿਜ਼ਰਵ ਮੁਦਰਾ ਵਿਚਕਾਰ ਮੁਦਰਾ ਨੀਤੀ ਵਿੱਚ ਇੱਕ ਵਿਆਪਕ ਅੰਤਰ ਹੈ। ਇਸ ਦਾ ਮਤਲਬ ਹੈ ਕਿ ਕੈਨੇਡੀਅਨ ਡਾਲਰ ਗਲੋਬਲ ਨਿਵੇਸ਼ਕਾਂ ਲਈ ਬਹੁਤ ਘੱਟ ਆਕਰਸ਼ਿਤ ਹੈ। ਯੂਐਸ ਫੈਡਰਲ ਰਿਜ਼ਰਵ ਨੇ ਪਿਛਲੇ ਹਫ਼ਤੇ ਇੱਕ ਤਿਮਾਹੀ ਪ੍ਰਤੀਸ਼ਤ ਪੁਆਇੰਟ ਵਿਆਜ ਦਰ ਵਿੱਚ ਕਟੌਤੀ ਕੀਤੀ ਹੈ ਅਤੇ ਹੁਣ ਉਮੀਦ ਕੀਤੀ ਜਾ ਰਹੀ ਹੈ ਕਿ ਅਗਲੇ ਸਾਲ ਇਸ ਦਰ ਵਿੱਚ ਕਟੌਤੀ ਦੀ ਰਫ਼ਤਾਰ ਪਹਿਲਾਂ ਅਨੁਮਾਨਿਤ ਚਾਰ ਕਟੌਤੀਆਂ ਤੋਂ ਦੋ ਹੋ ਜਾਵੇਗੀ। ਇਸ ਦੌਰਾਨ ਬੈਂਕ ਆਫ ਕੈਨੇਡਾ ਨੇ ਇਸ ਮਹੀਨੇ ਆਪਣੀ ਮੁੱਖ ਦਰ ਘਟਾ ਕੇ ਤਿੰਨ ਪੁਆਇੰਟ ਪੱਚੀ ਫੀਸਦੀ ਲਿਆਉਂਦੇ ਹੋਏ ਇਸ ਮਹੀਨੇ ਆਪਣੀ ਦੂਜੀ ਸਿੱਧੀ ਬਾਹਰੀ ਵਿਆਜ ਦਰਾਂ ਵਿੱਚ ਕਟੌਤੀ ਕੀਤੀ ਹੈ। ਉੱਥੇ ਦੱਸ ਦਈਏ ਕਿ ਐਡਮ ਬਟਨ ਨੇ ਕਿਹਾ ਹੈ ਕਿ ਦਰਾਂ ਵਿੱਚ ਕਟੌਤੀ ਆਉਂਦਿਆਂ ਹੀ ਕੈਨੇਡੀਅਨ ਆਰਥਿਕਤਾ ਪ੍ਰਤੀ ਵਿਅਕਤੀ ਆਧਾਰ ਤੇ ਸੁੰਗੜ ਜਾ ਰਹੀ ਹੈ। ਇਸ ਤੋਂ ਇਲਾਵਾ ਉਸਨੇ ਅੱਗੇ ਕਿਹਾ ਕਿ ਦੋ ਹਜ਼ਾਰ ਪੱਚੀ ਵਿੱਚ ਸਰਕਾਰ ਨਕਾਰਾਤਮਕ ਆਬਾਦੀ ਵਾਧੇ ਦੀ ਭਵਿੱਖਬਾਣੀ ਕਰ ਰਹੀ ਹੈ। ਪਿਛਲੇ ਦੋ ਸਾਲਾਂ ਵਿੱਚ ਜਨਸੰਖਿਆ ਵਾਧਾ ਕੈਨੇਡੀਅਨ ਆਰਥਿਕ ਵਿਕਾਸ ਦਾ ਇੱਕੋ ਇੱਕ ਸਰੋਤ ਰਿਹਾ ਹੈ ਅਤੇ ਇਹ ਉਲਟਾ ਹੋਣ ਵਾਲਾ ਹੈ। ਸਮੋਟਾ ਨੇ ਅਗਲੇ ਸਾਲ ਦੇ ਸ਼ੁਰੂਆਤ ਮਹੀਨਿਆਂ ਵਿੱਚ ਹੋਰ ਗਿਰਾਵਟ ਅਤੇ ਦੋ ਹਜ਼ਾਰ ਪੱਚੀ ਵਿੱਚ ਬਚੇ ਸਮੇਂ ਲਈ ਇੱਕ ਲੂਨੀ ਵਿੱਚ ਇੱਕ ਹੋਰ ਮਾਮੂਲੀ ਸੁਧਾਰ ਦੀ ਭਵਿੱਖਬਾਣੀ ਕੀਤੀ ਹੈ। ਉਸਨੇ ਕਿਹਾ ਕਿ ਬੈਂਕ ਆਫ ਕੈਨੇਡਾ ਦੀਆਂ ਦਰਾਂ ਵਿੱਚ ਕਟੌਤੀ ਅੰਤ ਅਤੇ ਕੈਨੇਡੀਅਨ ਹਾਊਸਿੰਗ ਮਾਰਕੀਟ ਦੇ ਨਾਲ-ਨਾਲ ਕੈਨੇਡੀਅਨ ਖਪਤਕਾਰਾਂ ਵਿੱਚ ਸਰਗਰਮੀ ਨੂੰ ਨਵਾਂ ਕਰੇਗੀ।
ਇਸ ਨਾਲ ਅਗਲੇ ਸਾਲ ਦੇ ਅੰਤ ਤੱਕ ਕੈਨੇਡੀਅਨ ਡਾਲਰ ਥੋੜ੍ਹਾ ਜਿਹਾ ਸਮਰਥਨ ਕਰਨ ਵਿੱਚ ਮਦਦ ਕਰੇਗਾ, ਪਰ ਜਿਵੇਂ ਕਿ ਟਰੰਪ ਸਿਰਫ ਟੈਰਿਫ ਧਮਕੀਆਂ ਵਧ ਰਹੀਆਂ ਨੇ, ਸਬੋਟਾ ਨੇ ਕਿਹਾ ਕਿ ਵਪਾਰੀ ਪਹਿਲਾਂ ਵੇਚੋ ਅਤੇ ਸਵਾਲ ਪੁੱਛੋ ਬਾਅਦ ਵਿੱਚ ਮੋਡ ਦੇ ਵਿੱਚ ਨੇ। ਉਹ ਦੇਖਣ ਲਈ ਆਸ-ਪਾਸ ਇੰਤਜ਼ਾਰ ਨਹੀਂ ਕਰਨਗੇ ਅਤੇ ਇਹ ਲੂਨੀ ਤੇ ਹੇਠਾਂ ਵੱਲ ਦਬਾਅ ਪਾਉਣ ਤੇ ਹੈ ਤੇ ਇੱਕ ਵੱਡੀ ਚੁਣੌਤੀ ਮਹੀਨਾ ਦਰ ਮਹੀਨਾ ਤੇ ਇਹ ਦੇਖਣ ਲਈ ਕਿ ਡੋਨਲਡ ਟਰੰਪ ਅੱਗੇ ਕੀ ਕਰਦੇ ਨੇ। ਬਟਨ ਨੇ ਨੋਟ ਕੀਤਾ ਕਿ ਲੂਨੀ ਦੀ ਕਹਾਣੀ ਅਸਲ ਵਿੱਚ ਇਸ ਬਾਰੇ ਕਿ ਸਰਹੱਦ ਦੇ ਦੱਖਣ ਵਿੱਚ ਕੀ ਹੋ ਰਿਹਾ ਹੈ। ਕੈਨੇਡੀਅਨ ਡਾਲਰ ਦੀ ਕਮਜ਼ੋਰੀ ਦਾ ਇੱਕ ਚੰਗਾ ਹਿੱਸਾ ਅਮਰੀਕੀ ਡਾਲਰ ਦੀ ਤਾਕਤ ਹੈ। ਦੋ ਹਜ਼ਾਰ ਪੱਚੀ ਵਿੱਚ ਗਲੋਬਲ ਲੈਂਡਸਕੇਪ ਨੂੰ ਦੇਖ ਰਹੇ ਨਿਵੇਸ਼ਕ ਸਿਰਫ ਇੱਕ ਦੇਸ਼ ਦੇਖਦੇ ਨੇ ਜਿੱਥੇ ਅਸੀਂ ਪ੍ਰਭਾਵਸ਼ਾਲੀ ਵਿਕਾਸ ਪ੍ਰਾਪਤ ਕਰ ਸਕਦੇ ਹਾਂ ਅਤੇ ਉਹ ਸੰਯੁਕਤ ਰਾਜ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।